ਸ਼ਾਮ ਸਿੰਘ ਅਟਾਰੀ ਸਭਰਾਵਾਂ ਦੀ ਜੰਗ 'ਚ ਚਿੱਟੀ ਘੋੜੀ ਤੇ ਸਵਾਰ ਹੋ ਕੇ ਤੇ ਜਦੋਂ ਘਰ ਤੋਂ ਤੁਰਿਆ ਨਾ ਜੀ, ਮਿਆਨ ਚੋਂ ਸ੍ਰੀ ਸਾਹਿਬ ਸੂਤ ਕੇ ਤੇ ਮਿਆਨ ਘਰ ਛੱਡ ਕੇ ਇੱਕ ਗੱਲ ਕਹੀ ਸੀ ਉਹਨੇ। ਕਹਿੰਦਾ, ਜੇ ਜਿੱਤ ਕੇ ਵਾਪਸ ਆਇਆ ਤੇ ਇਹ ਕਿਰਪਾਨ ਮਿਆਨ ਵਿੱਚ ਪਾ ਲਵਾਂਗਾ, ਤੇ ਜੇ ਮੈਂ ਵਾਪਸ ਨਾ ਆਇਆ, ਅੱਜ ਸਿੱਖ ਰਾਜ ਚਲਿਆ ਗਿਆ, ਤੇ ਫਿਰ ਇਹਦੇ ਵਾਰਸ ਹੀ ਇਹਨੂੰ ਮਿਆਨ ਵਿੱਚ ਪਾਉਣਗੇ। ਕਿੱਥੇ ਸਾਡੀ ਗਈ ਉਹ ਸੋਚ ਸੀ ਜਿਹੜੀ ਸ਼ਾਮ ਸਿੰਘ ਅਟਾਰੀ ਨੇ ਕਹੀ ਸੀ? ਸਭਰਾਵਾਂ ਦੀ ਜੰਗ ਹਾਰੇ ਤੇ ਉਹ ਕਿਰਪਾਨ ਮਿਆਨ ਵਿੱਚ ਨਹੀਂ ਪਈ। ਉਹ ਚਿੱਟੀ ਘੋੜੀ ਤੇ ਆਇਆ ਬਾਪੂ, ਸਾਨੂੰ ਪੁੱਛ ਰਿਹਾ ਵਾਰਸਾਂ ਨੂੰ। ਸਿੱਖ ਰਾਜ ਸੀ, ਉਕਸਾਉਣ ਵਾਸਤੇ ਨਹੀਂ ਮੈਂ ਕਹਿ ਰਿਹਾ, ਜਿਹੜਾ ਸਾਨੂੰ ਭੁੱਲ ਗਿਆ ਤੇ ਪਤਾ ਨਹੀਂ ਕਿਸ ਅਖੰਡਤਾ ਵਿੱਚ ਅਸੀਂ ਗੁਆਚ ਗਏ।
ਖੁੱਲ੍ਹੀਆਂ ਨਾ, ਉਲਝੀ ਇਸ ਤਰ੍ਹਾਂ ਤਾਣੀ ਪੰਜਾਬੀਆਂ ਦੀ, ਪਾਟ ਜਾਵੰਦੇ ਕਾਲਜੇ ਪੱਥਰਾਂ ਦੇ, ਸੁਣ ਕੇ ਦਰਦ ਕਹਾਣੀ ਪੰਜਾਬੀਆਂ ਦੀ।